ਮੌਜੂਦ ਹਾਂ, ਉੱਥੋਂ ਦੀ ਅੱਗੇ ਜਾਣ ਦੀ ਜਿਹੜੀ ਇਜਾਜ਼ਤ ਨਹੀਂ ਦਿੱਤੀ ਗਈ। ਰੋਡ ਕ੍ਰਾਸ ਕਰਕੇ ਆਪੋਜ਼ਿਟ ਸਾਈਡ ਤੇ ਮੀਡੀਆ ਨੂੰ ਖੜਾਇਆ ਗਿਆ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਹੈ ਕਵਰੇਜ ਨਾ ਹੋ ਸਕੇ। ਅੰਦਰ ਜਿਹੜਾ ਉਹ ਜਾਣ ਦੀ ਅਨੁਮਤੀ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਇਸ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਅੱਜ ਇੱਥੇ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ ਕਲਾਕਾਰ ਆ ਰਹੇ ਨੇ, ਉਹਨਾਂ ਨੂੰ ਕਿਸੇ ਵੱਖਰੇ ਦਰਵਾਜ਼ੇ ਤੋਂ ਐਂਟਰ ਕਰਵਾਇਆ ਜਾ ਰਿਹਾ ਹੈ। ਇੱਥੇ ਸਿਰਫ ਔਰ ਸਿਰਫ ਇੱਕ ਸਿਕਿਉਰਿਟੀ ਤਾਇਨਾਤ ਕੀਤੀ ਗਈ ਹੈ ਔਰ ਆਮ ਲੋਕ ਵੀ ਉਹੀ ਅੰਦਰ ਜਾ ਸਕਦੇ ਨੇ ਜਿਨ੍ਹਾਂ ਨੂੰ ਘਰਦਿਆਂ ਦੇ ਵੱਲੋਂ ਇਨਵਾਈਟ ਭੇਜਿਆ ਗਿਆ। ਉਸ ਤੋਂ ਇਲਾਵਾ ਲੋਕ ਜਿਹੜੇ ਨੇ ਅੰਦਰ ਨਹੀਂ ਜਾ ਸਕਦੇ। ਇਸ ਵਕਤ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਹੀ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ ਔਰ ਜਸਵਿੰਦਰ ਭੱਲਾ, ਜਿਨ੍ਹਾਂ ਨੂੰ ਹਰ ਕੋਈ ਬੱਚਾ ਬੱਚਾ ਜਾਣਦਾ ਹੈ, ਕਮੇਡੀਅਨ ਦੇ ਨਾਮ ਦੇ ਨਾਲ ਜਾਣਦਾ ਹੈ ਔਰ ਉਹਨਾਂ ਦੀ ਅਦਾਕਾਰੀ ਦੇ ਨਾਂ ਦੇ ਨਾਲ ਜਾਣਦਾ ਹੈ, ਉਹ ਅੱਜ ਇੱਥੇ ਪਹੁੰਚ ਰਿਹਾ। ਲੋਕ ਹੋਰ ਵੀ ਜਿਹੜੇ ਨੇ, ਜਿਹੜੇ ਜਸਵਿੰਦਰ ਭੱਲਾ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਕਲਾਕਾਰੀ ਦੇ ਨਾਲ ਜੁੜੇ ਹੋਏ ਸੀਗੇ, ਅੱਜ ਉਹ ਵੀ ਇੱਥੇ ਪਹੁੰਚਣ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਨੇ ਔਰ ਬਹੁਤ ਸਾਰੇ ਉਹ ਵੀ ਹੋਣਗੇ ਜਿਹੜੇ ਘਰਾਂ ਦੇ ਵਿੱਚ ਬੈਠ ਕੇ ਟੀਵੀ ਤੇ ਸਾਡੇ ਚੈਨਲ ਦੇ ਮਾਧਿਅਮ ਨਾਲ ਇਹ ਤਸਵੀਰਾਂ ਦੇਖ ਰਹੇ ਹੋਣਗੇ। ਲੇਕਿਨ ਅੱਜ ਤੁਹਾਨੂੰ ਇਹ ਦੱਸ ਦਈਏ ਕਿ ਲੰਬੀ ਬਿਮਾਰੀ ਤੋਂ ਬਾਅਦ ਜਿਹੜਾ ਉਹ ਜਸਵਿੰਦਰ ਭੱਲਾ ਨੇ ਆਖਰੀ ਸਾਹ 22 ਤਰੀਕ ਨੂੰ ਲਏ ਸੀਗੇ ਫੋਰਟੀਜ਼ ਹਸਪੀਟਲ ਦੇ ਵਿੱਚ। ਇਹ ਦੱਸਿਆ ਗਿਆ ਸੀਗਾ ਕਿ ਪਹਿਲਾਂ ਪੈਰਾਲਾਈਜ਼ ਅਟੈਕ ਹੋਇਆ, ਬ੍ਰੇਨ ਸਟ੍ਰੋਕ ਹੋਇਆ, ਉਸ ਤੋਂ ਬਾਅਦ ਰਿਕਵਰ ਕਰ ਗਏ, ਲੇਕਿਨ ਉਸ ਤੋਂ ਬਾਅਦ ਜਿਹੜਾ ਉਹ ਬੈੱਡ ਰੈਸਟ ਤੇ ਸੀਗੇ, ਰਿਕਵਰੀ ਮੋਡ ਤੇ ਸੀਗੇ ਔਰ ਉਸ ਤੋਂ ਬਾਅਦ ਹੌਲੀ ਹੌਲੀ ਰਿਕਵਰੀ ਕਰ ਹੀ ਰਹੇ ਸੀਗੇ ਕਿ ਇੱਕ ਵਾਰੀ ਫਿਰ ਬ੍ਰੇਨ ਸਟ੍ਰੋਕ ਹੋਇਆ। ਦਿਮਾਗ ਦੇ ਵਿੱਚ ਬਲੱਡ ਲੀਕੇਜ ਜ਼ਿਆਦਾ ਹੋਣ ਦੇ ਕਰਕੇ ਜਿਹੜਾ ਉਹ ਬਚਾਇਆ ਨਹੀਂ ਜਾ ਸਕਿਆ। ਹਾਲਾਂਕਿ ਲਗਾਤਾਰ ਡਾਕਟਰਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ। ਇੱਕ ਵੱਡਾ ਲਾਸ ਜਿਹੜਾ ਉਹ ਪੰਜਾਬੀ ਫਿਲਮ ਇੰਡਸਟਰੀ ਨੂੰ, ਪੰਜਾਬ ਨੂੰ ਹੋਇਆ, ਜਿਸ ਵਕਤ ਇਹ ਖਬਰ ਨਿਕਲ ਕੇ ਸਾਹਮਣੇ ਆਈ ਸੀਗੀ ਕਿ ਜਸਵਿੰਦਰ ਭੱਲਾ ਜਿਹੜੇ ਨੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਲੇਕਿਨ ਉਸ ਤੋਂ ਬਾਅਦ ਸਾਰਾ ਫਿਲਮੀ ਜਗਤ ਜਿਹੜਾ ਉਹ ਸ਼ੋਕ ਦੇ ਵਿੱਚ ਸੀਗਾ। ਜਿਸ ਦਿਨ ਸੰਸਕਾਰ ਕੀਤਾ ਗਿਆ, ਉਸ ਦਿਨ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਪਹੁੰਚੇ ਸੀਗੇ। ਉਹਨਾਂ ਦੇ ਵਿੱਚ ਗਿੱਪੀ ਗਰੇਵਾਲ ਹੋ ਗਏ, ਐਮੀ ਵਿਰਕ ਹੋ ਗਏ, ਨੀਰੂ ਬਾਜਵਾ ਹੋ ਗਏ ਔਰ ਉਸ ਤੋਂ ਇਲਾਵਾ ਟੀਨਾ, ਜਿਹੜੇ ਹੋਰ ਫਿਲਮੀ ਕਲਾਕਾਰ ਨੇ, ਗੁਰਪ੍ਰੀਤ ਘੁੱਗੀ, ਉਹ ਵੀ ਪਹੁੰਚੇ, BN Sharma ਵੀ ਪਹੁੰਚੇ ਔਰ ਉਹਨਾਂ ਦੇ ਨਾਲ ਮਨਕੀਰਤ ਔਲਖ ਵੀ ਉਸ ਦਿਨ ਜਿਹੜਾ ਸੰਸਕਾਰ ਵੇਲੇ ਨਜ਼ਰ ਆਏ ਉੱਥੇ। ਔਰ ਹਰ ਇੱਕ ਦੀਆਂ ਅੱਖਾਂ ਨਮ ਸੀਗੀਆਂ ਕਿਉਂਕਿ ਹਰ ਇੱਕ ਨੇ ਜਸਵਿੰਦਰ ਭੱਲਾ ਦੇ ਨਾਲ ਕੰਮ ਕੀਤਾ ਹੋਇਆ ਔਰ ਹਰ ਇੱਕ ਇਨਸਾਨ ਜਿਹੜਾ ਉਹ ਕਿਤੇ ਨਾ ਕਿਤੇ ਇਮੋਸ਼ਨਲੀ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਜਸਵਿੰਦਰ ਭੱਲਾ ਦੇ ਨਾਲ ਜੁੜੇ ਹੋਏ ਸੀਗੇ। ਹਾਲਾਂਕਿ ਲਗਾਤਾਰ ਜਿਸ ਵਕਤ ਤੋਂ ਉਹ ਰੈਸਟ ਤੇ ਸੀਗੇ, ਜਿਸ ਵਕਤ ਉਹਨਾਂ ਨੂੰ ਇਹ ਬ੍ਰੇਨ ਸਟ੍ਰੋਕ ਪਹਿਲੀ ਵਾਰੀ ਹੋਇਆ ਸੀ, ਉਸ ਤੋਂ ਬਾਅਦ ਰਿਕਵਰੀ ਮੋਡ ਦੇ ਵਿੱਚ ਵੀ ਸੀਗੇ, ਉਸ ਵੇਲੇ ਵੀ ਲਗਾਤਾਰ ਕਲਾਕਾਰਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਔਰ ਇੱਕ ਜੋਸ਼ ਬਹੁਤ ਵੱਡਾ ਸੀਗਾ ਕਿ ਮੈਂ ਠੀਕ ਹੋ ਕੇ ਮੁੜ ਕੇ ਆਉਂਗਾ ਔਰ ਉਸ ਤੋਂ ਬਾਅਦ ਮੁੜ ਤੋਂ ਆਪਣੀਆਂ ਫਿਲਮਾਂ ਜਿਹੜੀਆਂ ਨੇ ਦੁਬਾਰਾ ਸ਼ੁਰੂ ਕੀਤੀਆਂ ਜਾਣਗੀਆਂ। ਕਿਤੇ ਨਾ ਕਿਤੇ ਹਰ ਕੋਈ ਜਿਹੜਾ ਉਹਨਾਂ ਦੇ ਨਾਲ ਕੰਮ ਕਰਨਾ ਚਾਹੁੰਦਾ ਸੀਗਾ। ਸੰਦੀਪ ਕੰਗ ਜਿਹੜੇ ਨੇ, ਉਹਨਾਂ ਨੇ ਵੀ ਜ਼ਿਕਰ ਕੀਤਾ। ਉਹ ਕਹਿੰਦੇ ਕਿ ਮੈਂ ਵੀ ਹਜੇ ਜਿਸ ਵਕਤ ਆਖਰੀ ਵਾਰੀ ਮਿਲ ਕੇ ਆਇਆ ਸੀਗਾ, ਉਸ ਵੇਲੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਲਗਾਤਾਰ ਜਿਹੜਾ ਤਗੜਾ ਹੋ ਰਿਹਾ ਔਰ ਫਿਲਮਾਂ ਮੁੜ ਤੋਂ ਸ਼ੁਰੂ ਕਰੂੰਗਾ। ਲੇਕਿਨ ਉਹਨਾਂ ਨੂੰ ਦੇਖਣ ਦੇ ਲਈ ਲੋਕ ਵੀ ਬਹੁਤ ਉਤਾਵਲੇ ਸੀਗੇ, ਕਿਉਂਕਿ ਉਹਨਾਂ ਦੀ ਕਾਮੇਡੀ ਦੇ ਬਹੁਤ ਵੱਡੇ ਪੱਧਰ ਤੇ ਲੋਕ ਫੈਨ ਸੀਗੇ ਔਰ ਰਹੂਗੇ ਵੀ। ਇਹ ਵੀ ਕਹਿਣਾ ਜ਼ਰੂਰ ਬਣਦਾ ਹੈ ਕਿ ਲੰਮੇ ਸਮੇਂ ਤੱਕ ਲੋਕ ਜਿਹੜੇ ਨੇ ਜਸਵਿੰਦਰ ਭੱਲਾ ਦੀ ਕਾਮੇਡੀ ਨੂੰ ਯਾਦ ਕਰਨਗੇ, ਕਿਉਂਕਿ ਉਹਨਾਂ ਦੇ ਜਿਹੜੇ ਤਕੀਆ ਕਲਾਮ ਹੁੰਦੇ ਸੀ, ਸਲੈਂਗਸ ਹੁੰਦੇ ਸੀਗੇ, ਉਹ ਬੱਚੇ ਬੱਚੇ ਦੀ ਜ਼ੁਬਾਨ ਤੇ ਹਮੇਸ਼ਾ ਰਹੇ ਨੇ ਔਰ ਹਰ ਇੱਕ ਦੀ ਜ਼ੁਬਾਨ ਤੇ ਅੱਜ ਵੀ ਉਹ ਜਿਹੜੇ ਸਲੈਂਗਸ ਨੇ ਉਹ ਰਹੂਗੇ। ਕਿਉਂਕਿ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਤੇ ਜਸਵਿੰਦਰ ਭੱਲਾ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਜਿਹੜਾ ਉਹ ਰੇਡੀਓ ਤੋਂ ਕੀਤੀ ਸੀ। ਰੇਡੀਓ ਤੋਂ ਬਾਅਦ ਉਹਨਾਂ ਨੇ ਪ੍ਰੋਗਰਾਮ ਲਿਆਂਦਾ ਹੈ ਛਨਕਾਟਾ। ਛਨਕਾਟਾ ਪਹਿਲਾ ਜਿਹੜਾ ਹੈ ਉਹ ਟੀਵੀ ਦਾ ਐਸਾ ਪ੍ਰੋਗਰਾਮ ਰਿਹਾ ਜਿਸਨੇ ਸਿਲਵਰ ਜੁਬਲੀ ਉਸ ਵੇਲੇ ਕੀਤੀ ਔਰ ਉਸ ਤੋਂ ਬਾਅਦ ਲੋਕਾਂ ਦਾ ਮਨਪਸੰਦ ਇਹ ਕਾਰਜਕ੍ਰਮ ਬਣ ਗਿਆ। ਔਰ ਇੱਕ ਕਰੈਕਟਰ ਉਹਦੇ ਵਿੱਚ ਸੀ ਚਾਚਾ ਚਤਰਾ, ਜੋ ਕਿ ਉਸ ਵਕਤ ਫੇਮਸ ਹੋਇਆ, ਜੋ ਕਿ ਕਰੈਕਟਰ ਸੀਗਾ ਜਸਵਿੰਦਰ ਭੱਲਾ ਦਾ। ਔਰ ਉਸ ਤੋਂ ਬਾਅਦ ਪ੍ਰਸਿੱਧੀ ਬਹੁਤ ਬਹੁਤ ਵੱਡੇ ਪੱਧਰ ਤੇ ਹਾਸਲ ਹੋਈ ਕਿ ਫਿਲਮਾਂ ਦੇ ਵਿੱਚ ਵੀ ਲੋਕਾਂ ਨੇ ਪਸੰਦ ਕਰਨਾ ਸ਼ੁਰੂ ਕੀਤਾ। ਫਿਲਮੀ ਜਗਤ ਦੇ ਵਿੱਚ ਜਿਸ ਵਕਤ ਪਹੁੰਚੇ, ਉੱਥੇ ਜਾ ਕੇ ਜਿਸ ਵਕਤ ਐਕਟਿੰਗ ਸ਼ੁਰੂ ਕੀਤੀ, ਤਦ ਵੀ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਪਸੰਦ ਕੀਤਾ। ਇਹ ਸਾਰੇ ਸਫ਼ਰ ਜਿਹੜਾ ਉਹਨਾਂ ਦਾ ਨਾਲੋਂ ਨਾਲ ਜਿਹੜਾ ਉਹ ਜ਼ਰੂਰ ਚੱਲਦਾ ਰਿਹਾ, ਲੇਕਿਨ ਇਸ ਦੇ ਨਾਲ ਹਮੇਸ਼ਾ ਇੱਕ ਗੱਲ ਦੱਸੀ ਗਈ ਹੈ ਕਿ ਲੋਕਾਂ ਦੇ ਨਾਲ ਜੁੜੇ ਹੋਏ ਕਲਾਕਾਰ ਸੀਗੇ, ਲੋਕਾਂ ਨੂੰ ਆਬਜ਼ਰਵ ਕਰਦੇ ਸੀਗੇ। ਹਾਲਾਂਕਿ ਜਿਸ ਵਕਤ ਅਸੀਂ ਹੋਰ ਲੋਕਾਂ ਦੇ ਨਾਲ ਗੱਲ ਕਰਦੇ ਹਾਂ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਿਸ ਵਕਤ ਵੀ ਉਹ ਕਲਾਕਾਰੀ ਕਰਦੇ ਸੀਗੇ, ਉਹਨਾਂ ਦੇ ਕੋਲ ਸਕ੍ਰਿਪਟ ਪਹੁੰਚਦੀ ਸੀ ਤੇ ਉਹ ਪਹਿਲੇ ਦਿਨ ਤੋਂ ਹੀ ਸਕ੍ਰਿਪਟ ਦੇ ਵਿੱਚ ਅੰਦਰ ਜਾ ਕੇ ਆਪਣੇ ਕਰੈਕਟਰ ਨੂੰ ਜਿਹੜਾ ਆਪਣੇ 'ਚ ਸਮਾ ਲੈਂਦੇ ਸੀ ਔਰ ਉਸ ਕਰੈਕਟਰ ਦੇ ਹਿਸਾਬ ਦੇ ਨਾਲ ਜਿਹੜਾ ਅੱਗੇ ਦਾ ਕੰਮ ਸ਼ੁਰੂ ਹੁੰਦਾ ਸੀ। ਔਰ ਸਮਾਂ ਇਦਾਂ ਦਾ ਵੀ ਆਇਆ ਜਸਵਿੰਦਰ ਭੱਲਾ ਦੇ ਜ਼ਿੰਦਗੀ ਦੇ ਵਿੱਚ ਜਿਸ ਵਕਤ ਲੋਕ ਸਕ੍ਰਿਪਟ ਉਹਨਾਂ ਨੂੰ ਦੇਖ ਕੇ ਲਿਖਦੇ ਸੀ, ਉਹਨਾਂ ਦਾ ਸੋਚ ਕੇ ਲਿਖਦੇ ਸੀਗੇ ਕਿ ਇਹ ਕਲਾਕਾਰ ਸਾਨੂੰ ਆਪਣੀ ਫਿਲਮ ਦੇ ਵਿੱਚ ਚਾਹੀਦਾ ਹੈ।
ਠੀਕ ਹੈ,
ਔਰ ਇਹ ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਇਸ ਤਰੀਕੇ ਦੇ ਨਾਲ ਜਿਹੜਾ ਇੰਨਾ ਛੇਤੀ ਜਿਹੜਾ ਇਸ ਤਰੀਕੇ ਦੇ ਇਨਸਾਨ ਜਿਹੜੇ ਨੇ ਉਹ ਇਸ ਦੁਨੀਆ ਤੋਂ ਚਲੇ ਜਾਣਗੇ। ਔਰ ਇਸ ਤੋਂ ਬਾਅਦ ਹਰ ਕੋਈ ਇਨਸਾਨ ਜਿਹੜਾ ਉਹ ਹਾਲੇ ਵੀ ਇਸ ਸ਼ੌਕ ਦੇ ਵਿੱਚ ਹੈ ਕਿ ਜਿਸ ਵਕਤ ਇਹ ਖਬਰ ਆਈ, ਹਰ ਇੱਕ ਨੂੰ ਇਹ ਸ਼ੌਕ ਸੀਗਾ ਕਿ ਇਹ ਕਿਸ ਤਰੀਕੇ ਦੇ ਨਾਲ ਹੋ ਸਕਦਾ, ਲੇਕਿਨ ਉਹ ਸ਼ੌਕ ਹਜੇ ਵੀ ਹੈ ਕਿ ਇਹ ਕਿਸ ਤਰੀਕੇ ਦੇ ਨਾਲ ਹੋ ਸਕਦਾ, ਲੇਕਿਨ ਬਹੁਤ ਵੱਡਾ ਘਾਟਾ।
ਠੀਕ ਹੈ ਅਨੁਜਾ ਜੀ, ਠੀਕ ਹੈ ਅਨੁਜਾ, ਜਾਣਕਾਰੀ ਦੇ ਲਈ ਧੰਨਵਾਦ। ਤਾਂ ਜਸਵਿੰਦਰ ਭੱਲਾ ਤੇ ਅੱਜ ਅੰਤਿਮ ਸੰਸਕਾਰ ਦੇ ਮੌਕੇ ਦੇ ਉੱਤੇ ਜੋ ਵੱਖ-ਵੱਖ ਹਸਤੀਆਂ ਪਹੁੰਚ ਰਹੀਆਂ ਨੇ, ਤਾਂ ਉਹਨਾਂ ਦੇ ਵੱਲੋਂ ਸ਼ਰਧਾਂਜਲੀ ਦਿੱਤੀ ਜਾਣੀ ਹੈ। ਲੁਧਿਆਣਾ ਐਕਟਿਵਾ ਚੋਰੀ ਕਰਨ ਆਏ ਚੋਰ ਨੂੰ ਹੁਣ ਰੰਗੇ ਹੱਥੀਂ ਕਾਬੂ ਕੀਤਾ ਗਿਆ। ਘਰ ਦੇ ਬਾਹਰ ਖੜੀ ਐਕਟਿਵਾ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।